ਮੈਂ ਬੇਔਲਾਦ ਸੀ। ਮੇਰਾ ਪਤੀ ਆਪਣੀ ਭੈਣ ਦਾ 15 ਸਾਲ ਦਾ ਬੇਟਾ ਸਾਡੇ ਘਰ ਲੈ ਆਇਆ, ਕਿਉਂਕਿ ਉਹ ਅਨਾਥ ਸੀ। ਮੇਰਾ ਪਤੀ ਦੂਜੇ ਦੇਸ਼ ਵਿੱਚ ਰਹਿੰਦਾ ਸੀ। ਮੈਂ ਤੇ ਮੇਰੀ ਨਣਦ ਦਾ ਬੇਟਾ ਇਕੱਲੇ ਘਰ ਦੇ ਵਿੱਚ ਹੁੰਦੇ ਸੀ। ਇੱਕ ਦਿਨ ਜਦੋਂ ਮੈਨੂੰ ਚੱਕਰ ਆਏ ਤਾਂ ਮੈਂ ਡਾਕਟਰ ਦੇ ਕੋਲ ਚਲੀ ਗਈ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਅਤੇ ਕਿਹਾ ਕਿ ਤੁਸੀਂ ਪ੍ਰੈਗਨੈਂਟ ਹੋ। ਇਹ ਸੁਣ ਕੇ ਤਾਂ ਮੈਂ ਦੰਗ ਰਹਿ ਗਈ ਸੀ। ਮੇਰੇ ਪਤੀ ਨੂੰ ਗਏ ਹੋਏ 1 ਸਾਲ ਹੋਣ ਵਾਲਾ ਸੀ, ਫਿਰ ਇਹ ਕਿਵੇਂ ਸੰਭਵ ਸੀ? ਸੱਚ ਜਾਣਨ ਦੇ ਲਈ ਮੈਂ ਆਪਣੇ ਕਮਰੇ ਦੇ ਵਿੱਚ ਕੈਮਰਾ ਲਗਵਾ ਦਿੱਤਾ। ਸਵੇਰੇ ਉੱਠ ਕੇ ਕੈਮਰੇ ਦੇ ਵਿੱਚ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ, ਕਿਉਂਕਿ ਮੇਰੀ ਨਣਦ ਦਾ ਬੇਟਾ। ਮੇਰਾ ਪਤੀ ਬਾਹਰਲੇ ਦੇਸ਼ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਮੈਂ ਹਿੰਦੁਸਤਾਨ ਦੇ ਵਿੱਚ ਇਕੱਲੀ ਰਹਿੰਦੀ ਸੀ। ਮੈਨੂੰ ਇਕੱਲੇਪਨ ਦਾ ਅਹਿਸਾਸ ਬਿਲਕੁਲ ਨਾ ਹੁੰਦਾ ਜੇਕਰ ਮੇਰੀ ਕੋਈ ਔਲਾਦ ਹੁੰਦੀ। ਮੇਰੇ ਵਿਆਹ ਨੂੰ 3 ਸਾਲ ਹੋ ਗਏ ਸਨ, ਪਰ ਮੈਂ ਔਲਾਦ ਦੀ ਖੁਸ਼ੀ ਨੂੰ ਤਰਸ ਰਹੀ ਸੀ। ਇਸ ਵਾਰ ਜਦੋਂ ਮੇਰੇ ਪਤੀ ਰਵੀ ਦੁਬਈ ਤੋਂ ਵਾਪਸ ਆਏ ਤਾਂ ਸਾਡੇ ਨਾਲ ਇੱਕ ਅਜਿਹਾ ਹਾਦਸਾ ਹੋਇਆ ਜਿਸ ਨੇ ਸਾਡੀ ਸੂਝ-ਬੂਝ ਗੁੰਮ ਕਰ ਦਿੱਤੀ ਸੀ। ਮੇਰੇ ਪਤੀ ਦੀ ਇੱਕ ਹੀ ਭੈਣ ਸੀ ਜੋ ਉਹਨਾਂ ਤੋਂ ਵੱਡੀ ਸੀ। ਉਹਨਾਂ ਦਾ ਵਿਆਹ ਮੇਰੇ ਵਿਆਹ ਤੋਂ 13 ਸਾਲ ਪਹਿਲਾਂ ਹੀ ਹੋ ਗਿਆ ਸੀ। ਮੇਰੀ ਨਣਦ ਦਾ ਇੱਕ ਹੀ ਬੇਟਾ ਸੀ ਜੋ 15 ਸਾਲ ਦਾ ਸੀ। ਮੇਰੇ ਪਤੀ ਦੇ ਹਿੰਦੁਸਤਾਨ ਆਉਣ ਦੀ ਖਬਰ ਦੇ ਬਾਰੇ ਸੁਣ ਕੇ ਉਹ ਸਾਨੂੰ ਮਿਲਣ ਦੇ ਲਈ ਆ ਰਹੇ ਸੀ ਕਿ ਅਚਾਨਕ ਤੋਂ ਉਹਨਾਂ ਦੀ ਗੱਡੀ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਖਬਰ ਇਸ ਤਰ੍ਹਾਂ ਦੀ ਸੀ ਕਿ ਸਾਡੇ ਸਿਰ ਤੇ ਪਹਾੜ ਬਣ ਕੇ ਟੁੱਟੀ ਸੀ। ਜਦੋਂ ਤੱਕ ਅਸੀਂ ਸਾਰੇ ਹਸਪਤਾਲ ਪਹੁੰਚੇ ਤਾਂ ਮੇਰੀ ਨਣਦ ਅਤੇ ਉਹਨਾਂ ਦਾ ਪਤੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸਨ। ਉਹਨਾਂ ਦੇ ਬੇਟੇ ਦੀ ਜ਼ਿੰਦਗੀ ਬਚ ਗਈ ਸੀ, ਪਰ ਉਸ ਦੇ ਸੱਟਾਂ ਬਹੁਤ ਲੱਗੀਆਂ ਸਨ। ਰਵੀ ਦੇ ਮਾਂ-ਬਾਪ ਤਾਂ ਪਹਿਲਾਂ ਹੀ ਮਰ ਚੁੱਕੇ ਸਨ, ਬਸ ਇੱਕ ਭੈਣ ਸੀ, ਹੁਣ ਉਹ ਵੀ ਜਾ ਚੁੱਕੀ ਸੀ। ਰਵੀ ਤਾਂ ਇੱਕਦਮ ਚੁੱਪ ਹੋ ਗਿਆ ਸੀ। ਬਹੁਤ ਵੱਡਾ ਸਦਮਾ ਸੀ ਜੋ ਸਾਨੂੰ ਮਿਲਿਆ ਸੀ। ਮੈਂ ਵੀ ਬਹੁਤ ਦੁਖੀ ਸੀ ਅਤੇ ਮੇਰੀ ਨਣਦ ਦਾ ਬੇਟਾ ਹਾਰਦਿਕ ਵੀ ਬਹੁਤ ਗੁੰਮ-ਸੁੰਮ ਜਿਹਾ ਹੋ ਚੁੱਕਿਆ ਸੀ। ਉਸ ਵਿਚਾਰੇ ਦੇ ਤਾਂ ਮਾਂ-ਬਾਪ ਦੋਨੋਂ ਹੀ ਛੱਡ ਕੇ ਹਮੇਸ਼ਾ ਹਮੇਸ਼ਾ ਦੇ ਲਈ ਚਲੇ ਗਏ ਸੀ। ਮੈਂ ਕਦੇ ਉਸ ਨੂੰ ਦਿਲਾਸਾ ਦਿੰਦੀ ਤੇ ਕਦੇ ਆਪਣੇ ਪਤੀ ਰਵੀ ਨੂੰ। ਇੱਕ ਮਹੀਨਾ ਸਾਡਾ ਇਸੇ ਦੁੱਖ ਦੇ ਵਿੱਚ ਹੀ ਲੰਘਿਆ ਸੀ। ਹਾਰਦਿਕ ਦਾ ਸਾਡੇ ਤੋਂ ਇਲਾਵਾ ਇੱਕ ਚਾਚਾ ਤੇ ਚਾਚੀ ਸਨ। ਹਾਰਦਿਕ ਦੇ ਚਾਚਾ ਨੂੰ ਵੀ ਆਪਣੇ ਭਰਾ ਭਾਬੀ ਦਾ ਬਹੁਤ ਦੁੱਖ ਸੀ। ਉਹ ਹਾਰਦਿਕ ਨੂੰ ਆਪਣੇ ਨਾਲ ਵੀ ਲੈ ਕੇ ਜਾਣਾ ਚਾਹੁੰਦੇ ਸਨ, ਪਰ ਰਵੀ ਵੀ ਹਾਰਦਿਕ ਨੂੰ ਛੱਡਣ ਦੇ ਲਈ ਤਿਆਰ ਨਹੀਂ ਸੀ। ਕਹਿਣ ਲੱਗੇ ਕਿ ਇਹ ਮੇਰੀ ਭੈਣ ਦੀ ਆਖਰੀ ਨਿਸ਼ਾਨੀ ਹੈ, ਮੈਂ ਇਸ ਨੂੰ ਆਪਣੇ ਕੋਲ ਰੱਖਾਂਗਾ। ਅਤੇ ਜਦੋਂ ਹਾਰਦਿਕ ਤੋਂ ਪੁੱਛਿਆ ਗਿਆ ਤਾਂ ਉਸਨੇ ਵੀ ਰਵੀ ਦੇ ਨਾਲ ਰਹਿਣਾ ਹੀ ਪਸੰਦ ਕੀਤਾ ਸੀ। ਇਸ ਕਰਕੇ ਰਵੀ ਹਾਰਦਿਕ ਨੂੰ ਸਾਡੇ ਹੀ ਘਰ ਲੈ ਆਏ। ਹਾਰਦਿਕ ਦੇ ਚਾਚਾ ਤੇ ਚਾਚੀ ਵਾਪਸ ਪਿੰਡ ਚਲੇ ਗਏ ਸਨ। ਰਵੀ ਨੇ ਆਪਣੇ ਭਾਣਜੇ ਦਾ ਇੱਕ ਬਹੁਤ ਹੀ ਚੰਗੇ ਸਕੂਲ ਦੇ ਵਿੱਚ ਦਾਖਲਾ ਕਰਵਾ ਦਿੱਤਾ ਸੀ। ਉਹ 10ਵੀਂ ਕਲਾਸ ਦਾ ਸਟੂਡੈਂਟ ਸੀ। ਰਵੀ ਇੱਕ ਮਹੀਨੇ ਬਾਅਦ ਹੀ ਵਾਪਸ ਦੁਬਈ ਚਲੇ ਗਏ ਸੀ। ਹੁਣ ਮੈਂ ਤੇ ਹਾਰਦਿਕ ਘਰ ਦੇ ਵਿੱਚ ਇਕੱਲੇ ਹੁੰਦੇ ਸੀ। ਉਹ ਹਰ ਸਮੇਂ ਬਹੁਤ ਉਦਾਸ ਰਹਿੰਦਾ ਸੀ। ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਉਸ ਨੂੰ ਇਸ ਦੁੱਖ ਤੋਂ ਬਾਹਰ ਕੱਢਾਂ, ਪਰ ਮੈਂ ਜਦੋਂ ਵੀ ਉਸ ਦੇ ਨਾਲ ਗੱਲ ਕਰਦੀ ਤਾਂ ਉਹ ਮੇਰੇ ਨਾਲ ਠੀਕ ਤਰ੍ਹਾਂ ਗੱਲ ਵੀ ਨਹੀਂ ਕਰਦਾ ਸੀ। ਉਸ ਦਾ ਵਿਵਹਾਰ ਮੇਰੇ ਨਾਲ ਪਤਾ ਨਹੀਂ ਕਿਉਂ ਉਖੜਿਆ ਉਖੜਿਆ ਰਹਿੰਦਾ ਸੀ।
ਹਾਲਾਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਕਿ ਉਹ ਮੇਰੇ ਨਾਲ ਗੱਲਾਂ ਕਰਿਆ ਕਰੇ, ਮੈਨੂੰ ਆਪਣੀ ਮਾਂ ਸਮਝੇ, ਚਲੋ ਇਸ ਬਹਾਨੇ ਨਾਲ ਹੀ ਸਹੀ ਮੈਨੂੰ ਵੀ ਬੱਚੇ ਦੀ ਕਮੀ ਪੂਰੀ ਹੋ ਜਾਵੇਗੀ। ਪਰ ਹਾਰਦਿਕ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ। ਜਦੋਂ ਉਹ ਮੇਰੇ ਤੋਂ ਖਿਝਿਆ ਖਿਝਿਆ ਰਹਿਣ ਲੱਗਿਆ ਤਾਂ ਮੈਂ ਵੀ ਉਸ ਨੂੰ ਉਸ ਦੇ ਹਾਲ ਉੱਤੇ ਛੱਡ ਦਿੱਤਾ ਅਤੇ ਉਸ ਦੇ ਨਾਲ ਗੱਲਬਾਤ ਕਰਨੀ ਘੱਟ ਕਰ ਦਿੱਤੀ। ਇੱਕ ਵਾਰ ਮੈਂ ਉਸ ਨੂੰ ਉਸ ਦੇ ਕਮਰੇ ਦੇ ਵਿੱਚ ਖਾਣੇ ਦਾ ਪੁੱਛਣ ਦੇ ਲਈ ਗਈ ਤਾਂ ਉਹ ਫੋਨ ਉੱਤੇ ਕਿਸੇ ਨਾਲ ਗੱਲ ਕਰ ਰਿਹਾ ਸੀ। ਮੈਨੂੰ ਦੇਖ ਕੇ ਉਸਨੇ ਫੋਨ ਜਲਦੀ ਨਾਲ ਬੰਦ ਕਰ ਦਿੱਤਾ। ਜਦੋਂ ਮੈਂ ਪੁੱਛਿਆ ਕਿ ਤੁਸੀਂ ਕਿਸ ਨਾਲ ਗੱਲ ਕਰ ਰਹੇ ਸੀ ਤਾਂ ਉਹ ਕਹਿਣ ਲੱਗਿਆ ਕਿ ਆਪਣੇ ਫਰੈਂਡ ਦੇ ਨਾਲ। ਉਹ ਇੱਕਦਮ ਤੋਂ ਘਬਰਾ ਗਿਆ, ਜਿਵੇਂ ਮੈਂ ਉਸਦੀ ਕੋਈ ਚੋਰੀ ਫੜ ਲਈ ਹੋਵੇ। ਮੈਂ ਕਿਹਾ ਕਿ ਤੁਸੀਂ ਆ ਕੇ ਖਾਣਾ ਖਾ ਲਓ। ਉਹ ਪਤਾ ਨਹੀਂ ਕਿਉਂ ਮੇਰੇ ਤੋਂ ਆਪਣਾ ਮੋਬਾਈਲ ਲੁਕੋ ਰਿਹਾ ਸੀ। ਹੁਣ ਮੈਨੂੰ ਉਸ ਤੇ ਕੁਝ ਸ਼ੱਕ ਹੋ ਗਿਆ ਸੀ। ਹੁਣ ਮੈਂ ਉਸ ਤੇ ਨਿਗਾਹ ਰੱਖਣ ਲੱਗ ਗਈ ਸੀ। ਮੈਨੂੰ ਨਹੀਂ ਪਤਾ ਸੀ ਮੈਨੂੰ ਇੱਕ ਵੱਡੀ ਮੁਸੀਬਤ ਦੇ ਵਿੱਚ ਪਾ ਦੇਵੇਗਾ। ਮੈਂ ਰਾਤ ਨੂੰ ਹਾਰਦਿਕ ਦੇ ਕਮਰੇ ਦੇ ਵਿੱਚ ਗਈ ਤਾਂ ਉਹ ਸੌਂ ਰਿਹਾ ਸੀ। ਉਸ ਦਾ ਮੋਬਾਈਲ ਔਨ ਕਰਕੇ ਦੇਖਿਆ ਤਾਂ ਮੇਰੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਸਨ, ਕਿਉਂਕਿ ਉਸ ਵਿੱਚ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਅਤੇ ਤਸਵੀਰਾਂ ਸਨ ਜੋ ਮੈਨੂੰ ਸ਼ਰਮ ਦੇ ਨਾਲ ਪਾਣੀ ਪਾਣੀ ਕਰ ਗਈਆਂ ਸਨ। ਇੰਨੀ ਛੋਟੀ ਉਮਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਵੇਂ ਦੇਖ ਸਕਦਾ ਸੀ? ਮੈਨੂੰ ਇਹ ਜਾਣ ਕੇ ਬਹੁਤ ਅਫਸੋਸ ਹੋਇਆ ਸੀ। ਉਸ ਤੇ ਗੁੱਸਾ ਵੀ ਬਹੁਤ ਆਇਆ ਸੀ ਕਿ ਉਸ ਨੂੰ ਸ਼ਰਮ ਨਹੀਂ ਆਉਂਦੀ। ਇਹ ਸਭ ਕੁਝ ਦੇਖਦੇ ਹੋਏ ਮੈਂ ਉਸ ਦਾ ਮੋਬਾਈਲ ਚੱਕਿਆ ਅਤੇ ਆਪਣੇ ਕਮਰੇ ਦੇ ਵਿੱਚ ਲੈ ਆਈ। ਅਗਲੇ ਦਿਨ ਹਾਰਦਿਕ ਬਹੁਤ ਪਰੇਸ਼ਾਨ ਸੀ। ਸ਼ਾਇਦ ਉਹ ਆਪਣਾ ਮੋਬਾਈਲ ਲੱਭ ਰਿਹਾ ਸੀ। ਸ਼ਾਮ ਨੂੰ ਮੇਰੇ ਤੋਂ ਪੁੱਛਣ ਲੱਗਿਆ ਕਿ ਤੁਸੀਂ ਮੇਰਾ ਮੋਬਾਈਲ ਕਿਤੇ ਦੇਖਿਆ ਹੈ? ਇਹ ਸੁਣ ਕੇ ਮੈਂ ਉਸ ਨੂੰ ਬਹੁਤ ਬੁਰੀ ਤਰ੍ਹਾਂ ਝਿੜਕਿਆ। ਮੈਂ ਕਿਹਾ, ਹਾਰਦਿਕ, ਤੁਹਾਡਾ ਮੋਬਾਈਲ ਮੇਰੇ ਕੋਲ ਹੈ ਅਤੇ ਜਿਸ ਤਰ੍ਹਾਂ ਦੀਆਂ ਤੁਸੀਂ ਵੀਡੀਓ ਤੇ ਤਸਵੀਰਾਂ ਦੇਖਦੇ ਹੋ, ਹੁਣ ਭੁੱਲ ਜਾਓ ਕਿ ਮੈਂ ਤੁਹਾਨੂੰ ਮੋਬਾਈਲ ਦਿਆਂਗੀ। ਮੇਰੇ ਇਹਨਾਂ ਸਖਤਾਂ ਸ਼ਬਦਾਂ ਤੇ ਉਹ ਗੁੱਸੇ ਭਰੀਆਂ ਨਜ਼ਰਾਂ ਦੇ ਨਾਲ ਮੈਨੂੰ ਦੇਖਣ ਲੱਗਿਆ। ਮੈਂ ਉਸ ਨੂੰ ਹੁਣ ਹੋਰ ਵੀ ਜ਼ਿਆਦਾ ਝਿੜਕ ਦਿੱਤਾ ਕਿ ਜੇਕਰ ਤੁਸੀਂ ਨਾ ਸੁਧਰੇ ਤਾਂ ਮੈਂ ਤੁਹਾਡੀ ਸ਼ਿਕਾਇਤ ਤੁਹਾਡੇ ਮਾਮਾ ਨੂੰ ਕਰ ਦਿਆਂਗੀ। ਉਹ ਮੇਰੇ ਨਾਲ ਮੂੰਹ ਤੋਂ ਤਾਂ ਕੁਝ ਨਹੀਂ ਬੋਲਿਆ, ਪਰ ਜਿਨ੍ਹਾਂ ਨਜ਼ਰਾਂ ਦੇ ਨਾਲ ਮੈਨੂੰ ਦੇਖ ਰਿਹਾ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਮੈਨੂੰ ਕੱਚਾ ਹੀ ਖਾ ਜਾਵੇਗਾ। ਅੱਖਾਂ ਦੇ ਵਿੱਚ ਗੁੱਸਾ ਭਰ ਕੇ ਮੈਨੂੰ ਬਹੁਤ ਬੁਰੀ ਤਰ੍ਹਾਂ ਘੂਰ ਰਿਹਾ ਸੀ। ਉਸ ਦੇ ਇਸ ਵਿਵਹਾਰ ਨੂੰ ਦੇਖ ਕੇ ਮੈਂ ਵੀ ਬਹੁਤ ਪਰੇਸ਼ਾਨ ਹੋ ਗਈ ਸੀ। ਉਸ ਦੇ ਰੰਗ ਢੰਗ ਕੁਝ ਇਸ ਤਰ੍ਹਾਂ ਦੇ ਸੀ। ਫਿਰ ਮੈਂ ਉਸ ਦੇ ਸਾਹਮਣੇ ਜ਼ਾਹਿਰ ਨਹੀਂ ਹੋਣ ਦਿੱਤਾ। ਉਹ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਹੁਣ ਤਾਂ ਉਸ ਨੇ ਇੱਕ ਨਵਾਂ ਤਮਾਸ਼ਾ ਫੜ ਲਿਆ ਸੀ। ਰਾਤ ਦੇ ਖਾਣੇ ਤੋਂ ਬਾਅਦ ਉਹ ਘਰੋਂ ਬਾਹਰ ਚਲਾ ਜਾਂਦਾ ਅਤੇ ਫਿਰ ਰਾਤ ਨੂੰ ਲੇਟ ਹੀ ਘਰ ਵਾਪਸ ਆਉਂਦਾ। ਜਦੋਂ ਮੈਂ ਉਸ ਨੂੰ ਵਜ੍ਹਾ ਪੁੱਛਦੀ ਤਾਂ ਬਿਨਾਂ ਜਵਾਬ ਦਿੱਤੇ ਹੀ ਕਮਰੇ ਤੋਂ ਬਾਹਰ ਚਲਾ ਜਾਂਦਾ। ਮੈਨੂੰ ਉਸ ਦੇ ਇੰਤਜ਼ਾਰ ਦੇ ਵਿੱਚ ਲੇਟ ਤੱਕ ਜਾਗਣਾ ਪੈਂਦਾ ਸੀ।
ਗੱਲ ਜੇਕਰ ਇੱਥੋਂ ਤੱਕ ਹੀ ਰਹਿੰਦੀ ਤਾਂ ਵੀ ਠੀਕ ਸੀ, ਪਰ ਉਹ ਤਾਂ ਮੈਨੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਕਰਨ ਲੱਗਾ ਸੀ। ਸਵੇਰੇ ਸਕੂਲ ਜਾਂਦਾ ਹੋਇਆ ਆਪਣਾ ਪੂਰੇ ਕਮਰੇ ਦੇ ਵਿੱਚ ਖਿਲਾਰਾ ਪਾ ਕੇ ਜਾਂਦਾ ਸੀ। ਹਰ ਸਮੇਂ ਕੋਈ ਨਾ ਕੋਈ ਮੇਰੇ ਲਈ ਕੰਮ ਵਧਾਉਂਦਾ ਹੀ ਰਹਿੰਦਾ ਸੀ। ਜਦੋਂ ਮੈਂ ਖਾਣਾ ਬਣਾਉਂਦੀ ਤਾਂ ਉਹ ਖਾਣੇ ਦੇ ਵਿੱਚ 100 ਤਰ੍ਹਾਂ ਦੀਆਂ ਕਮੀਆਂ ਕੱਢਦਾ, ਕਹਿੰਦਾ ਕਿ ਕਿਸ ਤਰ੍ਹਾਂ ਦਾ ਗੰਦਾ ਜਿਹਾ ਖਾਣਾ ਬਣਾਇਆ ਹੈ, ਬਿਲਕੁਲ ਵੀ ਸਵਾਦ ਨਹੀਂ ਹੈ, ਮੈਂ ਨਹੀਂ ਖਾਣਾ ਇਹ ਖਾਣਾ, ਮੈਨੂੰ ਕੁਝ ਹੋਰ ਬਣਾ ਕੇ ਦਿਓ। ਮੈਂ ਤਾਂ ਉਸ ਦੀਆਂ ਹਰਕਤਾਂ ਨੂੰ ਸਹਿੰਦੇ ਸਹਿੰਦੇ ਤੰਗ ਹੋਣ ਲੱਗੀ ਸੀ। ਮੈਂ ਜੇਕਰ ਉਸ ਨੂੰ ਕਦੇ ਬਾਜ਼ਾਰ ਜਾਣ ਦੇ ਲਈ ਕਹਿ ਦਿੰਦੀ ਕਿ ਕੁਝ ਸਮਾਨ ਲੈ ਆਓ ਤਾਂ ਉਹ ਸਾਫ਼ ਮਨ੍ਹਾ ਕਰ ਦਿੰਦਾ ਕਿ ਮੈਂ ਨਹੀਂ ਜਾਵਾਂਗਾ। ਮੈਂ ਤਾਂ ਹਾਰਦਿਕ ਦੀਆਂ ਹਰਕਤਾਂ ਤੋਂ ਤੰਗ ਆ ਗਈ ਸੀ। ਉਹ ਬਹੁਤ ਹੀ ਅਜੀਬ ਜਿਹਾ ਲੜਕਾ ਸੀ, ਬਹੁਤ ਜਿੱਦੀ ਟਾਈਪ ਦਾ। ਉਹ ਮੇਰੀ ਗੱਲ ਮੰਨਣੀ ਤਾਂ ਦੂਰ ਦੀ ਗੱਲ, ਸੁਣਨਾ ਵੀ ਪਸੰਦ ਨਹੀਂ ਕਰਦਾ ਸੀ। ਅਤੇ ਇੱਕ ਵਾਰ ਤਾਂ ਹੱਦ ਹੋ ਗਈ, ਜਦੋਂ ਮੈਂ ਰਾਤ ਨੂੰ ਨੀਂਦ ਤੋਂ ਜਾਗ ਗਈ। ਪਿਆਸ ਦੇ ਕਾਰਨ ਮੇਰਾ ਗਲ ਸੁੱਕ ਰਿਹਾ ਸੀ। ਜਦੋਂ ਮੈਂ ਪਾਣੀ ਪੀਣ ਦੇ ਲਈ ਬਾਹਰ ਹਾਲ ਦੇ ਵਿੱਚ ਆਈ ਤਾਂ ਹਾਰਦਿਕ ਟੀਵੀ ਚਲਾ ਕੇ ਇੱਕ ਬਹੁਤ ਹੀ ਘਟੀਆ ਜਿਹੀ ਅੰਗਰੇਜ਼ੀ ਫਿਲਮ ਆਵਾਜ਼ ਬੰਦ ਕਰਕੇ ਦੇਖ ਰਿਹਾ ਸੀ ਅਤੇ ਨਾਲ ਹੀ ਸਿਗਰਟ ਵੀ ਪੀ ਰਿਹਾ ਸੀ। ਉਸ ਨੂੰ ਸ਼ਾਇਦ ਮੇਰੇ ਕਮਰੇ ਤੋਂ ਬਾਹਰ ਆਉਣ ਦੀ ਉਮੀਦ ਨਹੀਂ ਸੀ, ਇਸ ਕਰਕੇ ਉਹ ਬੇਫਿਕਰ ਸੀ। ਅਤੇ ਫਿਰ ਇੱਕ ਦਮ ਤੋਂ ਮੈਨੂੰ ਦੇਖ ਕੇ ਹੈਰਾਨ ਹੋ ਕੇ ਖੜ੍ਹਾ ਹੋ ਗਿਆ। ਸਿਗਰਟ ਵਾਲਾ ਹੱਥ ਉਸਨੇ ਇੱਕਦਮ ਤੋਂ ਪਿੱਛੇ ਕਰ ਲਿਆ, ਪਰ ਮੈਂ ਸਭ ਕੁਝ ਦੇਖ ਚੁੱਕੀ ਸੀ। ਗੁੱਸੇ ਦੇ ਨਾਲ ਮੇਰਾ ਬਹੁਤ ਬੁਰਾ ਹਾਲ ਸੀ। ਇਹ ਲੜਕਾ ਤਾਂ ਦਿਨੋਂ ਦਿਨ ਵਿਗੜਦਾ ਹੀ ਜਾ ਰਿਹਾ ਸੀ। ਮੈਂ ਗੁੱਸੇ ਦੇ ਨਾਲ ਉਸਦੇ ਕੋਲ ਆ ਕੇ ਖੜ੍ਹੀ ਹੋ ਗਈ ਅਤੇ ਗੁੱਸੇ ਦੇ ਨਾਲ ਉਸਨੂੰ ਕਹਿਣ ਲੱਗੀ ਕਿ ਆਪਣਾ ਹੱਥ ਅੱਗੇ ਕਰੋ, ਕੀ ਹੈ ਤੁਹਾਡੇ ਹੱਥ ਦੇ ਵਿੱਚ? ਉਹ ਵੀ ਇੱਕਦਮ ਢੀਠ ਬਣ ਕੇ ਖੜ੍ਹਾ ਰਿਹਾ ਅਤੇ ਮੈਨੂੰ ਇਗਨੋਰ ਕਰਦਾ ਰਿਹਾ। ਜਦੋਂ ਮੈਂ ਉਸ ਨੂੰ ਦੁਬਾਰਾ ਪੁੱਛਿਆ, ਉਹ ਬਹੁਤ ਹੀ ਬਦਤਮੀਜ਼ੀ ਦੇ ਨਾਲ ਬੋਲਿਆ, ਤੁਸੀਂ ਹੁੰਦੇ ਕੌਣ ਹੋ ਮੇਰੇ ਨਾਲ ਪੁੱਛਗਿੱਛ ਕਰਨ ਵਾਲੇ? ਮੈਨੂੰ ਗੁੱਸਾ ਆਇਆ ਅਤੇ ਮੈਂ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ ਉੱਤੇ ਮਾਰ ਦਿੱਤਾ ਅਤੇ ਉਸ ਦੇ ਹੱਥ ਨੂੰ ਫੜ ਕੇ ਸਿਗਰਟ ਲੈ ਕੇ ਜ਼ਮੀਨ ਤੇ ਸੁੱਟ ਕੇ ਬੁਝਾ ਦਿੱਤੀ ਅਤੇ ਫਿਰ ਰਿਮੋਟ ਦੇ ਨਾਲ ਟੀਵੀ ਆਫ ਕੀਤਾ। ਪਰ ਮੇਰੇ ਤੇ ਤਾਂ ਹੈਰਾਨੀ ਦਾ ਪਹਾੜ ਹੀ ਟੁੱਟ ਪਿਆ ਜਦੋਂ ਹਾਰਦਿਕ ਨੇ ਮੈਨੂੰ ਦੋਨਾਂ ਬਾਹਾਂ ਤੋਂ ਫੜਿਆ ਅਤੇ ਗੁੱਸੇ ਨਾਲ ਲਾਲ ਹੁੰਦੀਆਂ ਅੱਖਾਂ ਦੇ ਨਾਲ ਬੋਲਿਆ, ਇਸ ਤੋਂ ਬਾਅਦ ਜੇਕਰ ਤੁਸੀਂ ਮੇਰੇ ਤੇ ਹੱਥ ਚੁੱਕਿਆ ਤਾਂ ਮੈਂ ਤੁਹਾਡੇ ਨਾਲ ਬਹੁਤ ਬੁਰਾ ਕਰਾਂਗਾ। ਮੈਂ ਤਾਂ ਹਾਰਦਿਕ ਤੋਂ ਇਹ ਸੁਣ ਕੇ ਹੈਰਾਨ ਹੋ ਗਈ ਸੀ, ਕਿੰਨਾ ਬਦਤਮੀਜ਼ ਲੜਕਾ ਸੀ ਉਹ। ਮੈਂ ਤਾਂ ਸੋਚ ਵੀ ਨਹੀਂ ਸਕਦੀ ਸੀ। ਉਹ ਮੈਨੂੰ ਗੁੱਸੇ ਦੇ ਨਾਲ ਇਹ ਬੋਲ ਕੇ ਆਪਣੇ ਕਮਰੇ ਦੇ ਵਿੱਚ ਚਲਾ ਗਿਆ ਸੀ। ਗੁੱਸਾ ਤਾਂ ਮੈਨੂੰ ਵੀ ਬਹੁਤ ਆ ਰਿਹਾ ਸੀ, ਪਰ ਮੈਂ ਬਰਦਾਸ਼ਤ ਕਰ ਗਈ ਸੀ। ਪਰ ਫਿਰ ਵੀ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਸਨ। ਮੈਂ ਤਾਂ ਉਸ ਨੂੰ ਆਪਣਾ ਬੇਟਾ ਸਮਝ ਸਮਝ ਕੇ ਉਸ ਦੇ ਲਈ ਸਾਰੇ ਕੰਮ ਕਰਦੀ ਸੀ। ਉਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਉਹ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰ ਲਵੇ, ਬਸ ਇਹੀ ਸੋਚ ਕੇ ਮੈਂ ਉਸ ਨੂੰ ਗਲਤ ਕੰਮ ਕਰਨ ਤੋਂ ਰੋਕ ਰਹੀ ਸੀ। ਜੇਕਰ ਅੱਜ ਮੈਂ ਉਸ ਦੇ ਮੂੰਹ ਤੇ ਥੱਪੜ ਮਾਰਿਆ ਸੀ ਤਾਂ ਮੈਂ ਇੱਕ ਮਾਂ ਦੀ ਹੈਸੀਅਤ ਦੇ ਨਾਲ ਮਾਰਿਆ ਸੀ ਤਾਂ ਕਿ ਉਸ ਦੇ ਆਉਣ ਵਾਲੀ ਜ਼ਿੰਦਗੀ ਖਰਾਬ ਨਾ ਹੋਵੇ। ਪਰ ਉਹ ਸ਼ਾਇਦ ਮੈਨੂੰ ਮਾਂ ਸਮਝਦਾ ਹੀ ਨਹੀਂ ਸੀ। ਜਦੋਂ ਉਸ ਦੀ ਮਾਂ ਤੇ ਪਿਓ ਦਾ ਦੇਹਾਂਤ ਹੋਇਆ ਸੀ ਤਾਂ ਰਵੀ ਉਸ ਨੂੰ ਘਰ ਲੈ ਕੇ ਆਈ ਸੀ, ਤਾਂ ਮੈਂ ਉਸ ਨੂੰ ਮਾਂ ਦਾ ਪਿਆਰ ਦੇਣਾ ਚਾਹਿਆ ਸੀ। ਉਸ ਦੀ ਐਡਮਿਸ਼ਨ ਸਭ ਤੋਂ ਚੰਗੇ ਸਕੂਲ ਦੇ ਵਿੱਚ ਕਰਵਾਈ ਸੀ।
ਉਸ ਦੀ ਹਰ ਖੁਆਇਸ਼ ਪੂਰੀ ਕੀਤੀ ਸੀ, ਪਰ ਉਸ ਲੜਕੇ ਦੀਆਂ ਤਾਂ ਬਦਤਮੀਜ਼ੀਆਂ ਹੀ ਖਤਮ ਨਹੀਂ ਹੁੰਦੀਆਂ ਸੀ। ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਰਵੀ ਦੇ ਨਾਲ ਫੋਨ ਤੇ ਗੱਲ ਕੀਤੀ। ਮੈਂ ਹਾਰਦਿਕ ਦੀਆਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ। ਉਹ ਕਹਿਣ ਲੱਗੇ ਕਿ ਤੁਸੀਂ ਕੱਲ੍ਹ ਮੇਰੀ ਉਸ ਦੇ ਨਾਲ ਗੱਲ ਕਰਵਾ ਦਿਓ। ਮੈਂ ਕਿਹਾ ਕਿ ਜੇਕਰ ਹਾਰਦਿਕ ਨੇ ਇਸ ਤਰ੍ਹਾਂ ਹੀ ਕਰਨਾ ਹੈ ਤਾਂ ਉਸ ਦਾ ਇੰਤਜ਼ਾਮ ਕਿਤੇ ਹੋਰ ਕਰਵਾ ਦਿਓ। ਰਵੀ ਨੇ ਕਿਹਾ ਕਿ ਮੈਂ ਉਸ ਨੂੰ ਖੁਦ ਸਮਝਾ ਦਿਆਂਗਾ, ਤੁਸੀਂ ਚਿੰਤਾ ਨਾ ਕਰੋ। ਪਰ ਜਦੋਂ ਮੈਂ ਆਪਣੀ ਗੱਲ ਤੇ ਡਟੀ ਰਹੀ ਕਿ ਰਵੀ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਕਿ ਹਾਰਦਿਕ ਹੱਦ ਤੋਂ ਜ਼ਿਆਦਾ ਵਿਗੜ ਚੁੱਕਿਆ ਹੈ, ਉਸ ਨੂੰ ਸਖਤੀ ਦੀ ਜ਼ਰੂਰਤ ਹੈ, ਤਾਂ ਰਵੀ ਮੇਰੇ ਤੇ ਹੀ ਗੁੱਸਾ ਕਰਨ ਲੱਗੇ ਕਿ ਦੁਬਾਰਾ ਆਪਣੇ ਮੂੰਹ ਤੋਂ ਕਦੇ ਵੀ ਇਹ ਗੱਲ ਨਾ ਕਿਹੋ ਕਿ ਮੈਂ ਹਾਰਦਿਕ ਨੂੰ ਇਕੱਲਾ ਛੱਡ ਦਿਆਂਗਾ, ਉਹ ਮੇਰੀ ਜ਼ਿੰਮੇਵਾਰੀ ਹੈ, ਅਜੇ ਬੱਚਾ ਹੈ, ਥੋੜ੍ਹੀ ਬਹੁਤ ਬਦਤਮੀਜ਼ੀ ਕਰ ਜਾਂਦਾ ਹੋਵੇਗਾ, ਪਰ ਬਿਨਾਂ ਮਾਂ-ਬਾਪ ਤੋਂ ਹੈ, ਥੋੜ੍ਹਾ ਤਾਂ ਸਹਿਣਾ ਹੀ ਪਵੇਗਾ, ਪਰ ਹੌਲੀ-ਹੌਲੀ ਉਹ ਆਪਣੇ ਆਪ ਠੀਕ ਹੋ ਜਾਵੇਗਾ। ਰਵੀ ਦੀ ਗੱਲ ਸੁਣ ਕੇ ਮੈਨੂੰ ਦੁੱਖ ਹੋਇਆ ਸੀ। ਮੇਰੀ ਗੱਲ ਸਮਝਣ ਦੀ ਬਜਾਏ ਉਹ ਉਲਟਾ ਹਾਰਦਿਕ ਦੀ ਸਾਈਡ ਲੈ ਰਹੇ ਸਨ, ਉਸ ਨੂੰ ਸਪੋਰਟ ਕਰ ਰਹੇ ਸਨ। ਹਾਲਾਂਕਿ ਮੈਂ ਵੀ ਨਹੀਂ ਚਾਹੁੰਦੀ ਸੀ ਕਿ ਇਸ ਤਰ੍ਹਾਂ ਹਾਰਦਿਕ ਨੂੰ ਇਕੱਲਾ ਛੱਡ ਦਿੱਤਾ ਜਾਵੇ, ਪਰ ਮਜਬੂਰੀ ਸੀ। ਜਦੋਂ ਤੱਕ ਉਸ ਨੂੰ ਜ਼ਮਾਨੇ ਦੀਆਂ ਠੋਕਰਾਂ ਸਹਿਣ ਨੂੰ ਨਾ ਮਿਲਦੀਆਂ ਤਾਂ ਉਹ ਸਹੀ ਰਸਤੇ ਤੇ ਨਹੀਂ ਆ ਸਕਦਾ ਸੀ। ਖੈਰ, ਹੁਣ ਮੇਰਾ ਰਵੀ ਨੂੰ ਕੁਝ ਵੀ ਕਹਿਣਾ ਬੇਕਾਰ ਸੀ। ਮੈਂ ਰਵੀ ਨੂੰ ਬਸ ਇੰਨਾ ਹੀ ਕਿਹਾ ਕਿ ਤੁਸੀਂ ਹਾਰਦਿਕ ਨੂੰ ਸਮਝਾਓ ਕਿ ਉਹ ਦੁਬਾਰਾ ਮੇਰੇ ਨਾਲ ਬਦਤਮੀਜ਼ੀ ਨਾ ਕਰੇ। ਅਗਲੇ ਦਿਨ ਮੈਂ ਰਵੀ ਨੂੰ ਫੋਨ ਕੀਤਾ ਤੇ ਹਾਰਦਿਕ ਦੇ ਕਮਰੇ ਵਿੱਚ ਗਈ। ਉਹ ਬੈੱਡ ਉੱਤੇ ਹੀ ਬੈਠਾ ਸੀ। ਮੈਨੂੰ ਕਮਰੇ ਦੇ ਵਿੱਚ ਆਉਂਦੇ ਦੇਖ ਕੇ ਉਹ ਗੁੱਸੇ ਨਾਲ ਘੂਰਨ ਲੱਗਿਆ। ਖੈਰ, ਮੈਂ ਫੋਨ ਉਸ ਦੇ ਵੱਲ ਵਧਾ ਦਿੱਤਾ, ਉਸ ਨੂੰ ਕਿਹਾ ਕਿ ਆਪਣੇ ਮਾਮਾ ਦੇ ਨਾਲ ਗੱਲ ਕਰੋ। ਇਹ ਕਹਿ ਕੇ ਮੈਂ ਕਮਰੇ ਤੋਂ ਬਾਹਰ ਆ ਗਈ ਸੀ ਅਤੇ ਕਿਚਨ ਦੇ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। 15 ਤੋਂ 20 ਮਿੰਟ ਬਾਅਦ ਉਹ ਕਿਚਨ ਦੇ ਵਿੱਚ ਆਇਆ ਸੀ। ਮੇਰਾ ਫੋਨ ਮੇਰੇ ਸਾਹਮਣੇ ਰੱਖ ਦਿੱਤਾ। ਉਸ ਦੀਆਂ ਅੱਖਾਂ ਹੁਣ ਵੀ ਲਾਲ ਸਨ, ਨੱਕ ਵੀ ਲਾਲ ਸੀ, ਅੱਖਾਂ ਦੇ ਵਿੱਚ ਵੀ ਹੰਝੂ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਬਹੁਤ ਜ਼ਿਆਦਾ ਰੋਇਆ ਹੋਵੇ। ਮੈਂ ਸੋਚਿਆ ਕਿ ਰੋ ਧੋ ਕੇ ਉਸਨੇ ਰਵੀ ਦੇ ਸਾਹਮਣੇ ਮੇਰੀਆਂ ਬੁਰਾਈਆਂ ਕੀਤੀਆਂ ਹੋਣਗੀਆਂ ਅਤੇ ਰਵੀ ਨੂੰ ਵੀ ਇਸ ਤੇ ਵਿਸ਼ਵਾਸ ਆ ਗਿਆ ਹੋਵੇਗਾ। ਪਰ ਮੈਨੂੰ ਹੈਰਾਨੀ ਉਸ ਸਮੇਂ ਹੋਈ ਜਦੋਂ ਉਹ ਮੈਨੂੰ ਹੌਲੀ ਜਿਹੀ ਬੋਲਿਆ, ਮਾਮੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਅੱਗੇ ਤੋਂ ਤੁਹਾਡੇ ਨਾਲ ਬਦਤਮੀਜ਼ੀ ਨਹੀਂ ਕਰਾਂਗਾ। ਇਹ ਕਹਿ ਕੇ ਉਹ ਕਿਚਨ ਤੋਂ ਬਾਹਰ ਨਿਕਲ ਗਿਆ। ਕੁਝ ਦੇਰ ਤੱਕ ਮੈਂ ਉਸ ਨੂੰ ਹੈਰਾਨੀ ਨਾਲ ਜਾਂਦਾ ਦੇਖਦੀ ਰਹੀ। ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਹਾਰਦਿਕ ਮੇਰੇ ਤੋਂ ਮਾਫ਼ੀ ਮੰਗੇਗਾ। ਮੈਂ ਖਾਣਾ ਬਣਾ ਕੇ ਟੇਬਲ ਉੱਤੇ ਰੱਖ ਦਿੱਤਾ। ਹਾਰਦਿਕ ਨੇ ਬਹੁਤ ਹੀ ਪਿਆਰ ਤੇ ਤਮੀਜ਼ ਦੇ ਨਾਲ ਖਾਣਾ ਖਾਧਾ ਸੀ ਅਤੇ ਖਾਣੇ ਤੋਂ ਬਾਅਦ ਆਪਣੇ ਬਰਤਨ ਕਿਚਨ ਦੇ ਵਿੱਚ ਲਿਜਾ ਕੇ ਆਪਣੇ ਆਪ ਧੋਣ ਲੱਗਿਆ। ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਸੀ। ਇਸ ਤਰ੍ਹਾਂ ਦਾ ਵੀ ਰਵੀ ਨੇ ਉਸ ਨੂੰ ਹੀ ਕਹਿ ਦਿੱਤਾ ਸੀ ਕਿ ਉਹ ਇੱਕਦਮ ਹੀ ਤੀਰ ਦੀ ਤਰ੍ਹਾਂ ਸਿੱਧਾ ਹੋ ਗਿਆ ਸੀ। ਦੂਜਾ ਹੈਰਾਨੀ ਦਾ ਝਟਕਾ ਮੈਨੂੰ ਉਸ ਸਮੇਂ ਲੱਗਿਆ ਜਦੋਂ ਸ਼ਾਮ ਦੇ ਸਮੇਂ ਉਹ ਮੈਨੂੰ ਪੁੱਛਣ ਲੱਗਿਆ ਕਿ ਮਾਮੀ, ਮੈਂ ਬਾਜ਼ਾਰ ਜਾ ਰਿਹਾ ਹਾਂ, ਜੇਕਰ ਤੁਸੀਂ ਕੁਝ ਮੰਗਵਾਉਣਾ ਹੋਵੇ ਮੈਨੂੰ ਦੱਸ ਦਿਓ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਸੀ ਤੇ ਹਾਰਦਿਕ ਦੇ ਇਸ ਬਦਲੇ ਹੋਏ ਵਿਵਹਾਰ ਤੇ ਕਿ ਉਹ ਸੁਧਰ ਗਿਆ ਹੈ। ਮੈਂ ਤਾਂ ਰਾਤ ਨੂੰ ਉਸ ਦੀ ਪਸੰਦ ਦਾ ਖਾਣਾ ਬਣਾਇਆ ਸੀ ਕਿ ਉਸ ਦਾ ਮੂਡ ਵੀ ਠੀਕ ਹੋ ਜਾਵੇਗਾ। ਮੇਰੀ ਉਸ ਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ। ਮੈਂ ਤਾਂ ਬਸ ਇਹੀ ਚਾਹੁੰਦੀ ਸੀ ਕਿ ਉਹ ਉਲਟੇ ਸਿੱਧੇ ਕੰਮ ਨਾ ਕਰੇ ਅਤੇ ਆਪਣੀ ਜ਼ਿੰਦਗੀ ਖਰਾਬ ਨਾ ਕਰੇ। ਹੁਣ ਹਾਰਦਿਕ ਮੇਰੇ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਵੀ ਕਰ ਲੈਂਦਾ ਸੀ। ਜੇਕਰ ਉਸ ਨੂੰ ਕਿਸੇ ਸਬਜੈਕਟ ਦੇ ਵਿੱਚ ਪ੍ਰੋਬਲਮ ਹੁੰਦੀ ਤਾਂ ਮੇਰੇ ਤੋਂ ਪੁੱਛ ਵੀ ਲੈਂਦਾ ਸੀ ਅਤੇ ਮੈਂ ਉਸ ਨੂੰ ਸਮਝਾ ਦਿੰਦੀ। ਮੇਰਾ ਵਿਵਹਾਰ ਉਸ ਦੇ ਨਾਲ ਠੀਕ ਹੁੰਦਾ ਚਲਾ ਗਿਆ। ਸਾਰਾ ਕੁਝ ਠੀਕ ਚੱਲ ਰਿਹਾ ਸੀ ਕਿ ਜਦੋਂ ਰਾਤ ਨੂੰ ਉਹ ਇੱਕ ਦਿਨ ਮੇਰੇ ਲਈ ਜੂਸ ਲੈ ਕੇ ਆਇਆ, ਕਹਿਣ ਲੱਗਿਆ ਕਿ ਇਹ ਮੈਂ ਤੁਹਾਡੇ ਲਈ ਲਿਆਇਆ ਹਾਂ, ਜੇਕਰ ਤੁਸੀਂ ਇਸ ਨੂੰ ਪੀਓਗੇ ਤਾਂ ਤੁਹਾਨੂੰ ਬਹੁਤ ਚੰਗਾ ਲੱਗੇਗਾ। ਮੈਂ ਵੀ ਖੁਸ਼ੀ-ਖੁਸ਼ੀ ਉਹ ਜੂਸ ਪੀ ਲਿਆ। ਹਾਲਾਂਕਿ ਉਹ ਜੂਸ ਸੌਣ ਤੋਂ ਕੁਝ ਸਮਾਂ ਪਹਿਲਾਂ ਹੀ ਪੀਤਾ ਸੀ, ਇਸ ਕਰਕੇ ਮੈਂ ਸੌਂ ਗਈ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ 9 ਵੱਜ ਰਹੇ ਸਨ। ਮੈਨੂੰ ਖੁਦ ਤੇ ਹੈਰਾਨੀ ਹੋਈ ਕਿ ਮੈਂ ਇੰਨੀ ਲੇਟ ਤੱਕ ਕਿਵੇਂ ਸੁੱਤੀ ਰਹੀ। ਫਿਰ ਮੈਨੂੰ ਇੱਕਦਮ ਤੋਂ ਖਿਆਲ ਆਇਆ ਕਿ ਹਾਰਦਿਕ ਤਾਂ ਉਸ ਸਮੇਂ ਤੱਕ ਨਹੀਂ ਜਾਗਦਾ ਜਦੋਂ ਤੱਕ ਮੈਂ ਉਸ ਨੂੰ ਨਾ ਜਗਾ ਦਿਆਂ। ਇਸ ਕਰਕੇ ਮੈਂ ਉਸ ਦੇ ਕਮਰੇ ਦੇ ਵਿੱਚ ਚਲੀ ਗਈ, ਪਰ ਉਹ ਕਮਰੇ ਦੇ ਵਿੱਚ ਨਹੀਂ ਸੀ ਅਤੇ ਉਸ ਦਾ ਸਕੂਲ ਬੈਗ ਵੀ ਇੱਥੇ ਮੌਜੂਦ ਨਹੀਂ ਸੀ। ਕਮਰੇ ਦੇ ਵਿੱਚ ਪਏ ਹੋਏ ਖਿਲਾਰੇ ਤੋਂ ਲੱਗ ਰਿਹਾ ਸੀ ਕਿ ਉਹ ਸਕੂਲ ਜਾ ਚੁੱਕਿਆ ਹੈ। ਮੈਂ ਵੀ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਚਲੋ ਇਹ ਲੜਕਾ ਕੁਝ ਤਾਂ ਜ਼ਿੰਮੇਦਾਰ ਹੋਇਆ। ਅਤੇ ਜਦੋਂ ਉਹ ਵਾਪਸ ਸਕੂਲ ਤੋਂ ਆਇਆ, ਆਉਂਦੇ ਹੀ ਉਹ ਬਹੁਤ ਚੰਗੇ ਮੂਡ ਦੇ ਵਿੱਚ ਸੀ। ਖਾਣਾ ਖਾਂਦੇ ਸਮੇਂ ਉਹ ਮੇਰੇ ਨਾਲ ਗੱਲਾਂ ਵੀ ਕਰਨ ਲੱਗਿਆ। ਪਤਾ ਨਹੀਂ ਕਿਉਂ ਉਹ ਵਾਰ-ਵਾਰ ਮੈਨੂੰ ਦੇਖ ਕੇ ਮੁਸਕਰਾ ਰਿਹਾ ਸੀ। ਜਦੋਂ ਮੈਂ ਉਸ ਤੋਂ ਵਜ੍ਹਾ ਪੁੱਛੀ ਤਾਂ ਉਹ ਕਹਿਣ ਲੱਗਿਆ ਕਿ ਅੱਜ ਤੁਸੀਂ ਬਹੁਤ ਚੰਗੇ ਲੱਗ ਰਹੇ ਹੋ। ਮੈਨੂੰ ਉਸ ਦੀ ਗੱਲ ਸੁਣ ਕੇ ਥੋੜ੍ਹੀ ਹੈਰਾਨੀ ਹੋਈ ਸੀ। ਅੱਜ ਤੱਕ ਤਾਂ ਕਦੇ ਵੀ ਉਸਨੇ ਮੇਰੀ ਇਸ ਤਰ੍ਹਾਂ ਤਾਰੀਫ ਨਹੀਂ ਕੀਤੀ ਸੀ। ਮੈਂ ਕਿਹਾ ਕਿ ਸਭ ਕੁਝ ਠੀਕ ਤਾਂ ਹੈ, ਮੈਂ ਕਦੋਂ ਤੋਂ ਤੁਹਾਨੂੰ ਚੰਗੀ ਲੱਗਣ ਲੱਗੀ? ਤੁਹਾਨੂੰ ਤਾਂ ਮੇਰੇ ਤੋਂ ਬਹੁਤ ਨਫ਼ਰਤ ਹੁੰਦੀ ਸੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਿਆ, ਕਹਿਣ ਲੱਗਿਆ ਕਿ ਬਸ ਐਵੇਂ ਹੀ, ਪਹਿਲਾਂ ਤੁਸੀਂ ਮੈਨੂੰ ਚੰਗੇ ਨਹੀਂ ਲੱਗਦੇ ਸੀ, ਪਰ ਹੁਣ ਤੁਸੀਂ ਬਹੁਤ ਜ਼ਿਆਦਾ ਚੰਗੇ ਲੱਗਣ ਲੱਗੇ ਹੋ। ਮੈਂ ਗੱਲ ਮਜ਼ਾਕ ਦੇ ਵਿੱਚ ਟਾਲ ਦਿੱਤੀ ਸੀ। ਮੈਨੂੰ ਪਤਾ ਨਹੀਂ ਕਿਉਂ ਮੈਨੂੰ ਹਾਰਦਿਕ ਦੀਆਂ ਨਜ਼ਰਾਂ ਕੁਝ ਚੁਭਣ ਜਿਹੀਆਂ ਲੱਗੀਆਂ ਸਨ। ਪਤਾ ਨਹੀਂ ਉਸ ਨੂੰ ਕੀ ਹੋ ਗਿਆ ਸੀ ਕਿ ਉਹ ਮੈਨੂੰ ਬਹੁਤ ਅਜੀਬ ਤਰੀਕੇ ਨਾਲ ਦੇਖਦਾ ਰਹਿੰਦਾ ਸੀ। ਮੈਂ ਪਹਿਲਾਂ ਤਾਂ ਉਸ ਦੀਆਂ ਨਜ਼ਰਾਂ ਨੂੰ ਅਣਦੇਖਿਆ ਕਰਦੀ ਰਹੀ, ਕਿਉਂਕਿ ਹੁਣ ਉਹ ਪਹਿਲਾਂ ਦੀ ਤਰ੍ਹਾਂ ਮੇਰੇ ਨਾਲ ਬਦਤਮੀਜ਼ੀ ਨਹੀਂ ਕਰਦਾ ਸੀ। ਦੇਖਣ ਦੇ ਵਿੱਚ ਉਸ ਦਾ ਵਿਵਹਾਰ ਮੇਰੇ ਨਾਲ ਬਿਲਕੁਲ ਠੀਕ ਸੀ, ਪਰ ਹੁਣ ਉਸ ਦੀਆਂ ਨਜ਼ਰਾਂ ਮੇਰੇ ਪੂਰੇ ਸਰੀਰ ਤੇ ਘੁੰਮਦੀਆਂ ਰਹਿੰਦੀਆਂ ਸਨ। ਮੈਂ ਉਸ ਤੋਂ ਥੋੜ੍ਹਾ ਦੂਰ ਰਹਿਣ ਲੱਗੀ ਸੀ, ਉਸ ਦੀਆਂ ਨਜ਼ਰਾਂ ਤੋਂ ਬਚ ਕੇ ਰਹਿਣ ਲੱਗੀ ਸੀ। ਹੁਣ 15 ਸਾਲ ਦਾ ਸੀ, ਪਰ ਉਸਦੇ ਦੇਖਣ ਦਾ ਤਰੀਕਾ ਅਤੇ ਹਿੰਮਤ ਮਰਦਾਂ ਦੀ ਤਰ੍ਹਾਂ ਹੁੰਦੀ ਸੀ। ਇੱਕ ਵਾਰ ਅਸੀਂ ਰਾਤ ਦਾ ਖਾਣਾ ਖਾ ਰਹੇ ਸੀ, ਜਦੋਂ ਉਹ ਖਾਣਾ ਖਾਂਦੇ ਹੋਏ ਲਗਾਤਾਰ ਮੈਨੂੰ ਹੀ ਦੇਖ ਰਿਹਾ ਸੀ, ਫਿਰ ਮਨ ਹੀ ਮਨ ਮੁਸਕਰਾ ਰਿਹਾ ਸੀ। ਫਿਰ ਮੈਨੂੰ ਕਹਿਣ ਲੱਗਿਆ ਕਿ ਤੁਸੀਂ ਰਵੀ ਮਾਮਾ ਨੂੰ ਬਹੁਤ ਮਿਸ ਕਰਦੇ ਹੋਵੋਗੇ ਨਾ? ਮੈਂ ਕਿਹਾ ਕਿ ਹਾਂ, ਉਹ ਮੈਨੂੰ ਯਾਦ ਤਾਂ ਬਹੁਤ ਆਉਂਦੇ ਹਨ। ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਜ਼ਾਹਿਰ ਜਿਹੀ ਗੱਲ ਹੈ, ਪਤੀ ਤੋਂ ਬਿਨਾਂ ਇੱਕ ਸਾਲ ਗੁਜ਼ਾਰਨਾ ਬਹੁਤ ਮੁਸ਼ਕਲ ਹੁੰਦਾ ਹੈ। ਕਿਵੇਂ ਗੁਜ਼ਾਰਾ ਹੁੰਦਾ ਹੋਵੇਗਾ ਤੁਹਾਡਾ? ਉਹਨਾਂ ਨੂੰ ਯਾਦ ਕਰਦੇ ਹੋਏ ਤੁਹਾਨੂੰ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ ਹੋਵੇਗੀ।
ਇਹ ਸੁਣ ਕੇ ਮੈਂ ਥੋੜ੍ਹੀ ਹੈਰਾਨ ਹੋ ਗਈ ਸੀ। ਉਸ ਨੇ ਬਹੁਤ ਹੀ ਅਜੀਬ ਤਰੀਕੇ ਨਾਲ ਇਹ ਗੱਲ ਕਹੀ ਸੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹ ਕਹਿਣ ਲੱਗਿਆ ਕਿ ਤੁਹਾਡੇ ਵਾਲ ਬਹੁਤ ਲੰਬੇ ਅਤੇ ਖੂਬਸੂਰਤ ਹਨ। ਉਸ ਦੀਆਂ ਤਾਰੀਫਾਂ ਹੁਣ ਮੈਨੂੰ ਬੁਰੀਆਂ ਲੱਗਣ ਲੱਗੀਆਂ ਸਨ। ਮੈਂ ਉਸ ਨੂੰ ਜਲਦੀ ਨਾਲ ਰੋਕ ਦਿੱਤਾ। ਮੈਂ ਕਿਹਾ, ਹਾਰਦਿਕ, ਚੁੱਪਚਾਪ ਖਾਣਾ ਖਾਓ ਅਤੇ ਫਾਲਤੂ ਦੀਆਂ ਗੱਲਾਂ ਨਾ ਕਰੋ। ਉਹ ਹੱਸਦੇ ਹੋਏ ਮੈਨੂੰ ਦੇਖਣ ਲੱਗਿਆ ਕਿ ਇੱਕ ਵਾਰ ਮੈਂ ਕਿਚਨ ਦੇ ਵਿੱਚ ਸ਼ਾਮ ਦੀ ਚਾਹ ਬਣਾ ਰਹੀ ਸੀ। ਉਸ ਨੇ ਪਿੱਛੇ ਤੋਂ ਆ ਕੇ ਮੇਰੇ ਗਲ ਦੇ ਵਿੱਚ ਬਾਹਾਂ ਪਾ ਲਈਆਂ। ਮੈਂ ਤਾਂ ਹੈਰਾਨ ਹੋ ਗਈ ਸੀ ਉਸ ਦੀ ਇਸ ਹਰਕਤ ਤੇ। ਜਦੋਂ ਮੈਂ ਉਸ ਨੂੰ ਮੁੜ ਕੇ ਦੇਖਿਆ ਤਾਂ ਉਹ ਮੁਸਕਰਾ ਰਿਹਾ ਸੀ। ਕਹਿਣ ਲੱਗਿਆ ਕਿ ਮੈਂ ਤਾਂ ਤੁਹਾਨੂੰ ਡਰਾ ਦਿੱਤਾ ਅਤੇ ਇਹ ਕਹਿ ਕੇ ਉਹ ਜ਼ੋਰ-ਜ਼ੋਰ ਦੀ ਹੱਸਣ ਲੱਗਿਆ। ਮੈਂ ਕਿਹਾ, ਹਾਰਦਿਕ, ਕੀ ਬਦਤਮੀਜ਼ੀ ਸੀ। ਕਹਿਣ ਲੱਗਿਆ ਕਿ ਇਹ ਬਦਤਮੀਜ਼ੀ ਨਹੀਂ, ਮੈਨੂੰ ਤੁਹਾਡੇ ਤੇ ਪਿਆਰ ਆ ਰਿਹਾ ਸੀ। ਆਖਰਕਾਰ ਤੁਸੀਂ ਮੇਰੀ ਮਾਮੀ ਜੋ ਹੋ। ਮੈਂ ਕਿਹਾ ਕਿ ਤੁਸੀਂ ਮੇਰੇ ਤੋਂ ਥੋੜ੍ਹਾ ਦੂਰ ਰਿਹਾ ਕਰੋ। ਪਤਾ ਨਹੀਂ ਕਿਉਂ ਮੈਂ ਹੁਣ ਉਸ ਦੀਆਂ ਨਜ਼ਰਾਂ ਤੋਂ ਪਰੇਸ਼ਾਨ ਹੋਣ ਲੱਗੀ ਸੀ। ਉਹ ਕਹਿਣ ਲੱਗਿਆ ਕਿ ਮੈਂ ਤੁਹਾਡੇ ਲਈ ਚਾਕਲੇਟ ਲਿਆਇਆ ਹਾਂ। ਫਿਰ ਉਸਨੇ ਜੇਬ ਦੇ ਵਿੱਚੋਂ ਚਾਕਲੇਟ ਕੱਢ ਕੇ ਖੁਦ ਹੀ ਆਪਣੇ ਹੱਥਾਂ ਨਾਲ ਖਵਾ ਦਿੱਤੀ। ਉਹ ਚਾਕਲੇਟ ਕੁਝ ਅਜੀਬ ਜਿਹੇ ਸਵਾਦ ਦੀ ਸੀ, ਹਾਲਾਂਕਿ ਉਹ ਮੇਰੇ ਮੂੰਹ ਦੇ ਵਿੱਚ ਪਾ ਚੁੱਕਿਆ ਸੀ, ਇਸ ਕਰਕੇ ਮੈਨੂੰ ਖਾਣੀ ਪਈ। ਪਰ ਉਸ ਨੂੰ ਖਾਂਦੇ ਹੀ ਅੱਧੇ ਘੰਟੇ ਬਾਅਦ ਮੇਰਾ ਸਿਰ ਚੱਕਰ ਖਾਣ ਲੱਗਿਆ। ਮੈਂ ਆਪਣੇ ਕਮਰੇ ਦੇ ਵਿੱਚ ਚਲੀ ਗਈ। ਮੇਰੇ ਸਿਰ ਦੇ ਚੱਕਰ ਤੇਜ਼ ਹੋਣ ਲੱਗੇ ਸਨ। ਮੈਂ ਉੱਥੇ ਹੀ ਸੌਂ ਗਈ ਅਤੇ ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਹੋਸ਼ ਉੱਡ ਗਏ ਸਨ। ਹਾਰਦਿਕ ਮੇਰੇ ਹੀ ਬੈੱਡ ਉੱਤੇ ਸੁੱਤਾ ਪਿਆ ਸੀ। ਉਹ ਇੱਥੇ ਕਿਉਂ ਆਇਆ ਸੀ? ਮੇਰੇ ਨਾਲ ਕਿਉਂ ਸੋਇਆ ਸੀ? ਇਹ ਸਭ ਸੋਚ ਕੇ ਮੈਂ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਹੋ ਗਈ ਸੀ। ਜਦੋਂ ਮੈਂ ਉਸਨੂੰ ਜਗਾਇਆ ਤਾਂ ਉਹ ਬਹੁਤ ਪਰੇਸ਼ਾਨੀ 'ਚ ਉੱਠ ਕੇ ਬੈਠ ਗਿਆ। ਮੈਂ ਕਿਹਾ ਕਿ ਤੁਸੀਂ ਮੇਰੇ ਕਮਰੇ ਵਿੱਚ ਕੀ ਕਰ ਰਹੇ ਸੀ? ਪਰ ਉਹ ਬਹੁਤ ਹੀ ਸ਼ਾਂਤ ਸੀ। ਕਹਿਣ ਲੱਗਿਆ ਕਿ ਮੈਨੂੰ ਆਪਣੇ ਕਮਰੇ ਦੇ ਵਿੱਚ ਡਰ ਲੱਗ ਰਿਹਾ ਸੀ, ਇਸ ਕਰਕੇ ਮੈਂ ਇੱਥੇ ਆ ਕੇ ਸੌਂ ਗਿਆ। ਮੈਂ ਉਸ ਦੀ ਗੱਲ ਸੁਣ ਕੇ ਅੱਗ ਬਬੂਲਾ ਹੋ ਗਈ। ਮੈਂ ਕਿਹਾ ਕਿ ਤੁਸੀਂ ਹੁੰਦੇ ਕੌਣ ਹੋ ਮੇਰੇ ਬੈੱਡ ਤੇ ਮੇਰੇ ਕੋਲ ਸੌਣ ਵਾਲੇ? ਉਹ ਕਹਿਣ ਲੱਗਿਆ ਕਿ ਮੈਂ ਇੱਕ ਬੱਚਾ ਹੀ ਤਾਂ ਹਾਂ, ਡਰ ਲੱਗ ਰਿਹਾ ਸੀ ਮਾਮੀ ਜੀ, ਇਸ ਕਰਕੇ ਮੈਂ ਤੁਹਾਡੇ ਕੋਲ ਆ ਗਿਆ। ਉਹ ਚਿਹਰੇ ਤੇ ਭੋਲਾਪਨ ਦਿਖਾ ਕੇ ਬੋਲ ਰਿਹਾ ਸੀ। ਹੁਣ ਉਸ ਨੂੰ ਮੈਂ ਕੀ ਜਵਾਬ ਦਿੰਦੀ? ਇੱਕ ਮਹੀਨੇ ਬਾਅਦ ਹੀ ਮੇਰੀ ਸਿਹਤ ਖਰਾਬ ਰਹਿਣ ਲੱਗੀ ਸੀ। ਜਦੋਂ ਮੈਂ ਡਾਕਟਰ ਦੇ ਕੋਲ ਗਈ ਤਾਂ ਉਸ ਨੇ ਜੋ ਖਬਰ ਮੈਨੂੰ ਦੱਸੀ, ਮੇਰੇ ਤਾਂ ਹੋਸ਼ ਉੱਡ ਗਏ ਸਨ। ਮੈਂ ਮਾਂ ਬਣਨ ਵਾਲੀ ਸੀ। ਇਹ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਇਹ ਸਭ ਕੁਝ ਹਾਰਦਿਕ ਦਾ ਕੀਤਾ ਹੋਇਆ ਹੈ, ਕਿਉਂਕਿ ਉਹੀ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਖਵਾਉਂਦਾ ਸੀ ਜਿਸ ਨੂੰ ਖਾ ਕੇ ਮੈਂ ਸੌਂ ਜਾਂਦੀ ਸੀ। ਮੇਰਾ ਜੀਅ ਚਾਹੁੰਦਾ ਸੀ ਕਿ ਮੈਂ ਹਾਰਦਿਕ ਨੂੰ ਜਾਨ ਤੋਂ ਮਾਰ ਦਿਆਂ। ਇਹ ਕੀ ਕੀਤਾ ਸੀ ਉਸਨੇ ਮੇਰੇ ਨਾਲ? ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ। ਕਲੀਨਿਕ ਤੋਂ ਬਾਹਰ ਨਿਕਲ ਕੇ ਮੈਂ ਆਪਣੇ ਡਿੱਗਦੇ ਹੋਏ ਹੰਝੂਆਂ ਨੂੰ ਰੋਕ ਨਹੀਂ ਸਕੀ ਸੀ।
ਮੈਨੂੰ ਲੱਗਿਆ ਕਿ ਜਿਵੇਂ ਕਿਸੇ ਨੇ ਮੈਨੂੰ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਹੋਵੇ। ਮੈਨੂੰ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ ਸਨ ਕਿ ਮਾਮੀ, ਤੁਸੀਂ ਮੈਨੂੰ ਚੰਗੇ ਲੱਗਣ ਲੱਗੇ ਹੋ, ਮੈਨੂੰ ਤੁਹਾਡੇ ਵਾਲ ਬਹੁਤ ਪਸੰਦ ਹਨ। ਮੇਰੇ ਦਿਮਾਗ ਦੇ ਵਿੱਚ ਸਾਰੀਆਂ ਗੱਲਾਂ ਆਉਣ ਲੱਗੀਆਂ ਸੀ ਕਿ ਜਦੋਂ ਵੀ ਉਹ ਮੈਨੂੰ ਜੂਸ ਪਿਆਉਂਦਾ ਜਾਂ ਬਾਜ਼ਾਰੋਂ ਲਿਆ ਕੇ ਕੋਈ ਵੀ ਚੀਜ਼ ਖਵਾਉਂਦਾ ਤਾਂ ਕੁਝ ਹੀ ਸਮੇਂ ਤੋਂ ਬਾਅਦ ਮੈਨੂੰ ਨੀਂਦ ਆਉਣ ਲੱਗਦੀ ਸੀ ਅਤੇ ਮੈਂ ਇੱਕਦਮ ਬੇਹੋਸ਼ ਹੋ ਜਾਂਦੀ ਸੀ ਅਤੇ ਫਿਰ ਉਸ ਤੋਂ ਬਾਅਦ ਮੇਰੀ ਸਵੇਰੇ ਹੀ ਅੱਖ ਖੁੱਲ੍ਹਦੀ ਸੀ ਅਤੇ ਉਸ ਸਮੇਂ ਮੇਰੇ ਵਾਲ ਖੁੱਲ੍ਹੇ ਹੋਏ ਹੁੰਦੇ ਸਨ, ਪਰ ਉਸ ਸਮੇਂ ਮੈਂ ਜ਼ਿਆਦਾ ਗੌਰ ਨਹੀਂ ਕਰਦੀ ਸੀ। ਮੈਨੂੰ ਘਰ ਦੇ ਕੰਮਾਂ ਦੀ ਜਲਦੀ ਹੁੰਦੀ ਸੀ। ਸ਼ਾਇਦ ਉਹ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਖਵਾ ਕੇ ਮੇਰੇ ਹੋਸ਼ ਗਵਾ ਦਿੰਦਾ ਸੀ। ਮੈਂ ਆਪਣੇ ਹੋਸ਼ ਦੇ ਵਿੱਚ ਨਹੀਂ ਰਹਿੰਦੀ ਸੀ। ਹੁਣ ਮੈਨੂੰ ਉਸ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ ਸਨ। ਉਹ ਹਮੇਸ਼ਾ ਮੈਨੂੰ ਕਹਿੰਦਾ ਰਹਿੰਦਾ ਸੀ ਕਿ ਤੁਸੀਂ ਮਾਮਾ ਨੂੰ ਬਹੁਤ ਮਿਸ ਕਰਦੇ ਹੋ, ਮੈਨੂੰ ਤੁਹਾਡੇ ਨਾਲ ਪਿਆਰ ਹੈ, ਤੁਸੀਂ ਮੈਨੂੰ ਚੰਗੇ ਲੱਗਦੇ ਹੋ, ਵਗੈਰਾ ਵਗੈਰਾ। ਮੈਂ ਇਸ ਸਮੇਂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀ। ਉਸ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਇਸ ਤਰ੍ਹਾਂ ਦਾ ਘਟੀਆ ਖੇਡ ਖੇਡਦੇ ਹੋਏ। ਮੈਂ ਰੋਂਦੀ ਰੋਂਦੀ ਘਰ ਪਹੁੰਚੀ ਸੀ ਅਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੇਰੇ ਸਾਹਮਣੇ ਤਾਂ ਰਵੀ ਖੜ੍ਹਾ ਮੁਸਕਰਾ ਰਿਹਾ ਸੀ। ਕਹਿਣ ਲੱਗਿਆ, ਕਿਸ ਤਰ੍ਹਾਂ ਲੱਗਿਆ ਮੇਰਾ ਸਰਪ੍ਰਾਈਜ਼? ਮੈਂ ਕੀ ਜਵਾਬ ਦਿੰਦੀ? ਮੇਰੀ ਤਾਂ ਸਾਰੀ ਦੁਨੀਆ ਹੀ ਉੱਜੜ ਚੁੱਕੀ ਸੀ ਅਤੇ ਮੈਨੂੰ ਬਰਬਾਦ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਮੇਰੇ ਪਤੀ ਦਾ ਸਕਾ ਭਾਣਜਾ ਸੀ। ਮੈਂ ਅੰਦਰ ਆਉਂਦੇ ਹੀ ਰਵੀ ਦੇ ਗਲ ਲੱਗ ਕੇ ਰੋਣ ਲੱਗੀ। ਉਹ ਸਮਝ ਗਿਆ ਕਿ ਮੈਂ ਸ਼ਾਇਦ ਉਹਨਾਂ ਨੂੰ ਅਚਾਨਕ ਦੇਖ ਕੇ ਇਮੋਸ਼ਨਲ ਹੋ ਗਈ ਹਾਂ, ਪਰ ਮੈਂ ਤਾਂ ਆਪਣੀ ਬਰਬਾਦੀ ਉੱਤੇ ਹੰਝੂ ਵਹਾ ਰਹੀ ਸੀ। ਹਾਰਦਿਕ ਵੀ ਮੈਨੂੰ ਸਮਝਾਉਣ ਲੱਗਿਆ ਕਿ ਬਸ ਕਰੋ ਮਾਮੀ, ਕੁਝ ਤਾਂ ਸ਼ਰਮ ਕਰੋ, ਤੁਸੀਂ ਇਕੱਲੇ ਨਹੀਂ ਹੋ, ਮੈਂ ਵੀ ਇੱਥੇ ਹੀ ਹਾਂ, ਮੇਰਾ ਵੀ ਕੁਝ ਖਿਆਲ ਕਰ ਲਓ। ਮੈਂ ਰਵੀ ਦੇ ਗਲ ਲੱਗ ਕੇ ਰੋ ਰਹੀ ਸੀ ਜਦੋਂ ਮੇਰੇ ਕੰਨਾਂ ਦੇ ਵਿੱਚ ਹਾਰਦਿਕ ਦੀ ਆਵਾਜ਼ ਪਈ ਸੀ। ਮੈਂ ਇੱਕਦਮ ਮੁੜ ਕੇ ਦੇਖਿਆ ਤਾਂ ਉਹ ਹੱਸ ਰਿਹਾ ਸੀ। ਮੇਰਾ ਜੀ ਚਾਹੁੰਦਾ ਸੀ ਕਿ ਮੈਂ ਹੁਣੇ ਹੀ ਹੁਣੇ ਇਸ ਲੜਕੇ ਨੂੰ ਮਾਰ ਦਿਆਂ। ਜੇਕਰ ਅੱਜ ਰਵੀ ਵਾਪਸ ਨਾ ਆਉਂਦੇ ਤਾਂ ਸੱਚਮੁੱਚ ਹੀ ਮੈਂ ਉਸ ਦੀ ਜਾਨ ਲੈ ਲੈਂਦੀ। ਉਸ ਕਮੀਨੇ ਨੇ ਕੀ ਘਟੀਆ ਕੰਮ ਕੀਤਾ ਸੀ ਮੇਰੇ ਨਾਲ। ਮੈਂ ਬਹੁਤ ਦਰਦ ਵਿੱਚੋਂ ਲੰਘ ਰਹੀ ਸੀ। ਜਦੋਂ ਰਵੀ ਰਾਤ ਨੂੰ ਸੌਂ ਗਿਆ ਤਾਂ ਮੈਂ ਆਪਣੇ ਕਮਰੇ ਤੋਂ ਬਾਹਰ ਨਿਕਲ ਕੇ ਹਾਰਦਿਕ ਦੇ ਕਮਰੇ ਦੇ ਵਿੱਚ ਆ ਗਈ। ਉਹ ਹੁਣ ਵੀ ਮੋਬਾਈਲ ਦੇਖ ਰਿਹਾ ਸੀ ਅਤੇ ਉਸ ਨੂੰ ਦੇਖਣ ਦੇ ਵਿੱਚ ਇੰਨਾ ਗੁੰਮ ਸੀ ਕਿ ਆਸੇ-ਪਾਸੇ ਤੋਂ ਬੇਖਬਰ ਸੀ। ਜਦੋਂ ਮੈਂ ਉਸਦੇ ਕੋਲ ਪਹੁੰਚੀ ਤਾਂ ਉਹ ਉਸ ਤਰ੍ਹਾਂ ਦੀ ਹੀ ਬੇਕਾਰ ਤੇ ਘਟੀਆ ਜਿਹੀ ਵੀਡੀਓ ਦੇਖ ਰਿਹਾ ਸੀ। ਮੈਂ ਉਸ ਤੇ ਚੀਕਦੇ ਹੋਏ ਕਿਹਾ ਅਤੇ ਉਸ ਦਾ ਮੋਬਾਈਲ ਖੋਹ ਲਿਆ। ਮੈਂ ਕਿਹਾ ਕਿ ਤੁਸੀਂ ਬਹੁਤ ਹੀ ਘਟੀਆ ਇਨਸਾਨ ਹੋ। ਕਹਿਣ ਲੱਗਿਆ ਕਿ ਮੈਂ ਕੀ ਕੀਤਾ ਹੈ? ਮੈਂ ਕਿਹਾ ਕਿ ਤੁਸੀਂ ਮੇਰੇ ਨਾਲ ਜੋ ਖੇਡ ਖੇਡੀ ਹੈ, ਤੁਸੀਂ ਉਹ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੁਸੀਂ ਮੇਰੇ ਨਾਲ ਕੀ ਕੀਤਾ ਹੈ। ਮੈਂ ਆਪਣੀ ਰਿਪੋਰਟ ਉਸਦੇ ਮੂੰਹ ਤੇ ਮਾਰ ਦਿੱਤੀ ਸੀ।
ਉਸਨੇ ਉਹ ਰਿਪੋਰਟ ਫੜੀ ਅਤੇ ਬੇਸ਼ਰਮਾਂ ਦੀ ਤਰ੍ਹਾਂ ਮੁਸਕਰਾਉਣ ਲੱਗਿਆ। ਫਿਰ ਬੋਲਿਆ ਕਿ ਇਹ ਉਸ ਥੱਪੜ ਦਾ ਜਵਾਬ ਹੈ ਜੋ ਤੁਸੀਂ ਮੇਰੇ ਮੂੰਹ ਤੇ ਮਾਰਿਆ ਸੀ। ਤੁਸੀਂ ਕਿਵੇਂ ਸੋਚ ਲਿਆ ਕਿ ਮੈਂ ਤੁਹਾਡੇ ਹੱਥੋਂ ਥੱਪੜ ਖਾਵਾਂਗਾ ਤੇ ਚੁੱਪ ਬੈਠ ਜਾਵਾਂਗਾ? ਤੁਸੀਂ ਹੁੰਦੇ ਕੌਣ ਸੀ ਮੇਰੇ ਉੱਤੇ ਹੱਥ ਚੁੱਕਣ ਵਾਲੇ, ਮੈਨੂੰ ਮੇਰੇ ਕੰਮਾਂ ਤੋਂ ਰੋਕਣ ਵਾਲੀ? ਉਹ ਗੁੱਸੇ ਨਾਲ ਬੋਲ ਰਿਹਾ ਸੀ। ਮੈਂ ਰੋਣ ਲੱਗੀ ਕਿ ਹਾਰਦਿਕ, ਮੈਂ ਤਾਂ ਤੁਹਾਡਾ ਭਲਾ ਚਾਹਿਆ ਸੀ ਕਿ ਤੁਸੀਂ ਬੁਰਾਈ ਤੋਂ ਬਚ ਜਾਓ, ਇਸ ਕਰਕੇ ਤੁਹਾਨੂੰ ਬੁਰੇ ਕੰਮਾਂ ਤੋਂ ਰੋਕਦੀ ਸੀ। ਉਹ ਹੱਸਣ ਲੱਗਿਆ ਅਤੇ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਸ਼ੁਰੂ ਤੋਂ ਹੀ ਚੰਗੇ ਲੱਗਦੇ ਸੀ, ਪਰ ਜਦੋਂ ਮਾਮਾ ਇੱਥੋਂ ਚਲੇ ਗਏ ਤਾਂ ਮੇਰਾ ਦਿਲ ਬਾਰ-ਬਾਰ ਕਾਬੂ ਤੋਂ ਬਾਹਰ ਹੁੰਦਾ ਸੀ, ਪਰ ਫਿਰ ਵੀ ਮੈਂ ਤੁਹਾਡੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ ਸੀ, ਪਰ ਤੁਸੀਂ ਹਰ ਸਮੇਂ ਮੇਰੇ ਤੇ ਨਿਗਾਹ ਰੱਖਦੇ ਸੀ। ਫਿਰ ਮੈਨੂੰ ਤੁਹਾਡੇ ਤੇ ਗੁੱਸਾ ਆਇਆ ਸੀ। ਤੁਸੀਂ ਮੈਨੂੰ ਬਿਲਕੁਲ ਬੱਚਿਆਂ ਦੀ ਤਰ੍ਹਾਂ ਸਮਝਦੇ ਸੀ ਅਤੇ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਮੈਂ ਬੱਚਾ ਨਹੀਂ ਸੀ ਅਤੇ ਤੁਸੀਂ ਜਦੋਂ ਮੈਨੂੰ ਥੱਪੜ ਮਾਰਿਆ ਤਾਂ ਮੇਰੇ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋਇਆ। ਇਸ ਤੋਂ ਬਾਅਦ ਤੁਸੀਂ ਮੇਰੀ ਸ਼ਿਕਾਇਤ ਮਾਮਾ ਨੂੰ ਵੀ ਲਗਾ ਦਿੱਤੀ। ਮੈਨੂੰ ਇਹ ਵੀ ਬਰਦਾਸ਼ਤ ਨਹੀਂ ਹੋਇਆ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਡਰਾਮਾ ਰਚਿਆ ਸੀ ਅਤੇ ਤੁਹਾਨੂੰ ਬਹਾਨੇ ਨਾਲ ਉਹ ਜੂਸ ਪਿਆ ਦਿੱਤਾ। ਮੇਰਾ ਇਰਾਦਾ ਤੁਹਾਡੇ ਨਾਲ ਬਸ ਇੱਕ ਵਾਰ ਹੀ ਸੌਣ ਦਾ ਸੀ, ਪਰ ਉਸ ਤੋਂ ਬਾਅਦ ਮੈਨੂੰ ਹਰ ਰੋਜ਼ ਇਸ ਚੀਜ਼ ਦੀ ਇੱਛਾ ਹੋਣ ਲੱਗੀ ਸੀ। ਮੈਨੂੰ ਤੁਹਾਡੀ ਆਦਤ ਲੱਗ ਚੁੱਕੀ ਸੀ। ਮੇਰੀਆਂ ਨਿਗਾਹਾਂ ਤੁਹਾਡੇ ਤੇ ਵਧਣ ਲੱਗੀਆਂ ਸਨ। ਉਸ ਦੀਆਂ ਗੱਲਾਂ ਮੈਨੂੰ ਬਹੁਤ ਦਰਦ ਦੇ ਰਹੀਆਂ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਨੂੰ ਕੋਈ ਹੌਲੀ-ਹੌਲੀ ਮਾਰ ਰਿਹਾ ਹੈ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਕੋਈ ਜਵਾਬ ਦਿੰਦੀ, ਹਾਰਦਿਕ ਦੇ ਕਮਰੇ ਦਾ ਦਰਵਾਜ਼ਾ ਬਹੁਤ ਹੀ ਗੁੱਸੇ ਨਾਲ ਖੁੱਲ੍ਹਿਆ ਸੀ ਅਤੇ ਸਾਹਮਣੇ ਰਵੀ ਗੁੱਸੇ ਨਾਲ ਖੜ੍ਹੇ ਸਨ। ਉਹਨਾਂ ਨੂੰ ਦੇਖ ਕੇ ਤਾਂ ਸਾਡੇ ਦੋਹਾਂ ਦੀ ਜਾਨ ਨਿਕਲ ਗਈ ਸੀ। ਰਵੀ ਗੁੱਸੇ ਦੇ ਨਾਲ ਅੰਦਰ ਦਾਖਲ ਹੋਇਆ ਅਤੇ ਹਾਰਦਿਕ ਨੂੰ ਕੁੱਟਣ ਲੱਗੇ। ਮੈਂ ਪਹਿਲਾਂ ਤੋਂ ਹੀ ਰੋ ਰਹੀ ਸੀ। ਰਵੀ ਨੇ ਹਾਰਦਿਕ ਨੂੰ ਬਹੁਤ ਕੁੱਟਿਆ। ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ ਕਿ ਕਿਤੇ ਰਵੀ ਮੇਰੇ ਤੇ ਵੀ ਹੱਥ ਨਾ ਚੁੱਕ ਦੇਵੇ। ਰਵੀ ਨੇ ਮੈਨੂੰ ਗੁੱਸੇ ਨਾਲ ਕਿਹਾ ਕਿ ਤੁਸੀਂ ਆਪਣੇ ਕਮਰੇ ਦੇ ਵਿੱਚ ਜਾਓ। ਮੈਂ ਉੱਥੋਂ ਬਾਹਰ ਆ ਗਈ। ਰਾਤ ਭਰ ਰਵੀ ਮੇਰੇ ਕੋਲ ਨਹੀਂ ਆਇਆ ਸੀ। ਮੈਂ ਰੋਂਦੀ ਹੋਈ ਸੌਂ ਗਈ ਸੀ। ਜਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਰਵੀ ਹਾਰਦਿਕ ਦਾ ਸਮਾਨ ਬੰਨ੍ਹ ਕੇ ਘਰੋਂ ਬਾਹਰ ਲੈ ਗਏ ਅਤੇ ਸ਼ਾਮ ਨੂੰ ਹੀ ਵਾਪਸ ਆਏ ਸਨ। ਮੈਨੂੰ ਕਹਿਣ ਲੱਗੇ ਕਿ ਮੈਂ ਹਾਰਦਿਕ ਦਾ ਹੋਸਟਲ ਦੇ ਵਿੱਚ ਦਾਖਲਾ ਕਰਵਾ ਦਿੱਤਾ ਹੈ ਅਤੇ ਉਸਦੇ ਚਾਚਾ ਨੂੰ ਵੀ ਦੱਸ ਦਿੱਤਾ ਹੈ ਕਿ ਹਾਰਦਿਕ ਹੁਣ ਆਪਣੀ ਬਾਕੀ ਦੀ ਪੜ੍ਹਾਈ ਹੋਸਟਲ ਦੇ ਵਿੱਚ ਰਹਿ ਕੇ ਕਰੇਗਾ ਅਤੇ ਉਸਦੀ ਬਾਕੀ ਦੀ ਜ਼ਿੰਮੇਵਾਰੀ ਉਸਦੇ ਚਾਚਾ ਹੀ ਚੱਕਣਗੇ। ਮੈਨੂੰ ਮਾਫ਼ ਕਰ ਦਿਓ ਆਰਤੀ, ਮੈਨੂੰ ਨਹੀਂ ਪਤਾ ਸੀ ਕਿ ਮੇਰਾ ਸਕਾ ਭਾਣਜਾ ਤੁਹਾਡੇ ਨਾਲ ਇਸ ਤਰ੍ਹਾਂ ਵੀ ਕਰ ਸਕਦਾ ਹੈ। ਮੈਂ ਰੋਣ ਲੱਗੀ ਸੀ। ਰਵੀ ਨੇ ਮੈਨੂੰ ਗਲ ਲਾ ਕੇ ਤਸੱਲੀ ਦਿੱਤੀ ਸੀ। ਕੁਝ ਦਿਨਾਂ ਬਾਅਦ ਹੀ ਰਵੀ ਨੇ ਮੇਰਾ ਅਬੋਰਸ਼ਨ ਵੀ ਕਰਵਾ ਦਿੱਤਾ ਸੀ। ਮੇਰੇ ਤੋਂ ਮਾਫ਼ੀ ਵੀ ਮੰਗੀ ਸੀ। ਉਸ ਤੋਂ ਬਾਅਦ ਮੈਨੂੰ ਛੱਡ ਕੇ ਦੁਬਈ ਵੀ ਨਹੀਂ ਗਏ ਸਨ। ਕਹਿਣ ਲੱਗੇ ਕਿ ਮੈਂ ਹੁਣ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਮੈਂ ਦੁਬਾਰਾ ਕਦੇ ਵੀ ਹਾਰਦਿਕ ਦੀ ਸ਼ਕਲ ਨਹੀਂ ਦੇਖੀ ਸੀ। ਸਮਾਂ ਹੌਲੀ-ਹੌਲੀ ਲੰਘ ਗਿਆ ਸੀ ਅਤੇ ਮੈਂ ਵੀ ਆਪਣੇ ਦੁੱਖਾਂ ਨੂੰ ਭੁੱਲਣ ਲੱਗੀ ਸੀ ਅਤੇ ਇਸ ਹਾਦਸੇ ਦੇ 2 ਸਾਲ ਬਾਅਦ ਪਰਮਾਤਮਾ ਨੇ ਮੇਰੀ ਸੁਣ ਲਈ ਸੀ ਅਤੇ ਸਾਨੂੰ ਇੱਕ ਪਿਆਰਾ ਜਿਹਾ ਬੱਚਾ ਦਿੱਤਾ ਸੀ। ਮੈਂ ਆਪਣੇ ਬੇਟੇ ਦੇ ਨਾਲ ਬਹੁਤ ਖੁਸ਼ ਸੀ। ਬੇਟਾ ਪੈਦਾ ਹੋਣ ਤੇ ਰਵੀ ਵੀ ਬਹੁਤ ਖੁਸ਼ ਸਨ। ਜ਼ਿੰਦਗੀ ਦੇ ਪੁਰਾਣੇ ਜ਼ਖਮਾਂ ਨੂੰ ਭੁੱਲ ਕੇ ਅਸੀਂ ਨਵੀਂ ਸ਼ੁਰੂਆਤ ਕਰ ਰਹੇ ਸੀ। ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।